ਅੱਜ ਗੱਲ ਕਰਾਂਗੇ ਬੜੇ ਹੀ ਗੰਭੀਰ ਵਿਸ਼ੇ ਤੇ, ਜਿੱਥੇ ਜਿਹੜੇ ਵਿਸ਼ੇ ਤੇ ਅੱਜ ਤੱਕ ਬੋਲਣਾ ਚਾਹੀਦਾ ਸੀਗਾ, ਵਿਦਵਾਨਾਂ ਨੂੰ ਬੋਲਣਾ ਚਾਹੀਦਾ ਸੀ, ਬਹੁਤ ਸਾਰੀਆਂ ਸਾਡੀਆਂ ਸਿੱਖ ਸੰਸਥਾਵਾਂ ਨੂੰ ਬੋਲਣਾ ਚਾਹੀਦਾ ਸੀ, ਪਰ ਉਹ ਨਹੀਂ ਬੋਲੇ। ਮੈਂ ਗੱਲ ਕਰ ਰਿਹਾ ਪੰਜਾਬ ਦੇ ਵਿੱਚ ਫੈਲੇ ਸਾਧ ਲਾਣੇ ਤੇ ਡੇਰਾਵਾਦ। ਕਿੱਦਾਂ ਇਹ ਡੇਰਾਵਾਦ ਸਾਡੇ ਪੰਜਾਬ ਦੇ ਵਿੱਚ ਵਧਿਆ ਫੁੱਲਿਆ, ਕਿਹੜੀਆਂ ਸਰਕਾਰਾਂ ਦੀਆਂ ਸ਼ਹਿਆਂ ਦੇ ਉੱਤੇ ਇਹ ਵਧਿਆ ਫੁੱਲਿਆ, ਤੇ ਫਿਰ ਉਹਨਾਂ ਡੇਰੇਦਾਰਾਂ ਵੱਲੋਂ ਸਮੇਂ-ਸਮੇਂ ਦੇ ਉੱਤੇ ਬੀਬੀਆਂ, ਭੈਣਾਂ, ਬੱਚੀਆਂ ਦੀਆਂ ਇੱਜ਼ਤਾਂ ਨਾਲ ਖਿਲਵਾੜ ਕਰਨਾ। ਇਹਨਾਂ ਡੇਰੇਦਾਰਾਂ ਨੇ ਗੁਰਬਾਣੀ ਦੇ ਵੀ ਅਰਥਾਂ ਦੇ ਅਨਰਥ ਕੀਤੇ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਇੱਕ ਜਿਹੜੇ ਸਾਡੇ ਸਮਾਜ ਦੇ ਵਿੱਚ ਚਿੱਟੀ ਸਿਉਂਕ ਚਿੰਬੜੀ ਹੋਈ ਆ, ਪਾਠਾਂ ਦੇ ਨਾਮ ਦੇ ਉੱਤੇ ਗੁਰਬਾਣੀ ਦਾ ਘਾਣ ਕਰ ਰਹੇ ਨੇ ਜਿਹੜਾ ਇਹ। ਅਸੀਂ ਇੱਥੇ ਦੱਸ ਦਈਏ ਕਿ ਗੁਰਬਾਣੀ ਪੜ੍ਹਨੀ ਤੇ ਵਿਚਾਰਨੀ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਦਿੱਤਾ ਸੀ, ਪਰ ਮੂੰਹਾਂ ਦੇ ਉੱਤੇ ਕੱਪੜੇ ਬੰਨ੍ਹ ਕੇ ਤੇ ਪਾਠ ਗੁਣ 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 ਕਰੀ ਜਾਣਾ ਜਾਂ ਪਾਠ ਵਾਲਿਆਂ ਕਮਰਿਆਂ ਦੇ ਵਿੱਚ ਗੁਰੂ ਮਹਾਰਾਜ ਦਾ ਸਰੂਪ ਖੋਲ੍ਹ ਕੇ ਮੂਹਰੇ ਰੱਖਿਆ ਹੋਣਾ ਤੇ ਆਪ ਮੋਬਾਈਲ ਦੇ ਉੱਤੇ ਵੀਡੀਓ ਦੇਖਦੇ ਹੋਣਾ। ਕਿਉਂ ਨਹੀਂ ਬੋਲਦੀ ਸ਼੍ਰੋਮਣੀ ਕਮੇਟੀ? ਕਿਉਂ ਨਹੀਂ ਕਾਰਵਾਈ ਕਰਦੀ ਸ਼੍ਰੋਮਣੀ ਕਮੇਟੀ ਇਹਨਾਂ ਉੱਤੇ? ਪਰ ਜਦੋਂ ਉਹਨਾਂ ਨੇ ਇਹ ਗੱਲਾਂ ਕਹਿਣੀਆਂ ਸ਼ੁਰੂ ਕੀਤੀਆਂ ਕਿ ਸ਼੍ਰੋਮਣੀ ਕਮੇਟੀ ਇਹਨਾਂ ਡੇਰੇਦਾਰਾਂ ਤੋਂ ਲਿਫਾਫੇ ਲੈਂਦੀ ਆ, ਤਾਂ ਉਦੋਂ ਅਸੀਂ ਵੀ ਕਿਹਾ ਕਿ ਨਹੀਂ, ਇਸ ਤਰੀਕੇ ਥੋੜ੍ਹੀ ਹੋਊਗਾ, ਸ਼੍ਰੋਮਣੀ ਕਮੇਟੀ ਜੇਕਰ ਕਰਦੀ ਆ ਪਰ ਬੋਲੂਗੀ, ਪਰ ਨਹੀਂ ਬੋਲ ਰਹੀ ਸ਼੍ਰੋਮਣੀ ਕਮੇਟੀ। ਪਹਿਲਾਂ ਤਾਂ ਉਹ ਭਾਂਤ ਭਾਂਤ ਦੇ ਚੋਲੇ ਬਣਾ ਬਣਾ ਪਾਉਂਦਾ ਡਿਜ਼ਾਈਨਾਂ ਵਾਲੇ, ਤੇ ਫਿਰ ਉਹ ਪਤਾ ਹੀ ਨਹੀਂ ਕਿੰਨੀਆਂ ਕੁ ਬੀਬੀਆਂ ਦੀ, ਭੈਣਾਂ ਦੀ ਇੱਜ਼ਤ ਲੁੱਟਦਾ। ਸ਼੍ਰੋਮਣੀ ਕਮੇਟੀ ਦਾ ਕੰਮ ਇਕੱਲਾ ਇਹ ਨਹੀਂ ਹੈਗਾ ਕਿ ਸਕੂਲਾਂ ਕਾਲਜਾਂ ਤੋਂ ਰੁਪਈਏ ਇਕੱਠੇ ਕਰਨੇ। ਸ਼੍ਰੋਮਣੀ ਕਮੇਟੀ ਦਾ ਕੰਮ ਇਹ ਵੀ ਸੀ ਕਿ ਸਮੇਂ-ਸਮੇਂ ਦੇ ਉੱਤੇ ਜਿਹੜੇ ਇਸ ਤਰੀਕੇ ਦੇ ਡੇਰੇਦਾਰ ਨੇ ਇਹਨਾਂ ਉੱਤੇ ਕਾਰਵਾਈ ਕੀਤੀ ਜਾਵੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਤਰਲੋਚਨ ਸਿੰਘ ਗਿੱਲ। ਅੱਜ ਗੱਲ ਕਰਾਂਗੇ ਬੜੇ ਹੀ ਗੰਭੀਰ ਵਿਸ਼ੇ ਤੇ, ਜਿੱਥੇ ਜਿਹੜੇ ਵਿਸ਼ੇ ਤੇ ਅੱਜ ਤੱਕ ਬੋਲਣਾ ਚਾਹੀਦਾ ਸੀਗਾ, ਵਿਦਵਾਨਾਂ ਨੂੰ ਬੋਲਣਾ ਚਾਹੀਦਾ ਸੀ, ਬਹੁਤ ਸਾਰੀਆਂ ਸਾਡੀਆਂ ਸਿੱਖ ਸੰਸਥਾਵਾਂ ਨੂੰ ਬੋਲਣਾ ਚਾਹੀਦਾ ਸੀ, ਪਰ ਉਹ ਨਹੀਂ ਬੋਲੇ। ਮੈਂ ਗੱਲ ਕਰ ਰਿਹਾ ਪੰਜਾਬ ਦੇ ਵਿੱਚ ਫੈਲੇ ਸਾਧ ਲਾਣੇ ਤੇ ਡੇਰਾਵਾਦ ਦੀ। ਕਿੱਦਾਂ ਇਹ ਡੇਰਾਵਾਦ ਸਾਡੇ ਪੰਜਾਬ ਦੇ ਵਿੱਚ ਵਧਿਆ ਫੁੱਲਿਆ, ਕਿਹੜੀਆਂ ਸਰਕਾਰਾਂ ਦੀਆਂ ਸ਼ਹਿਆਂ ਦੇ ਉੱਤੇ ਇਹ ਵਧਿਆ ਫੁੱਲਿਆ, ਤੇ ਫਿਰ ਉਹਨਾਂ ਡੇਰੇਦਾਰਾਂ ਵੱਲੋਂ ਸਮੇਂ-ਸਮੇਂ ਦੇ ਉੱਤੇ ਬੀਬੀਆਂ, ਭੈਣਾਂ, ਬੱਚੀਆਂ ਦੀਆਂ ਇੱਜ਼ਤਾਂ ਨਾਲ ਖਿਲਵਾੜ ਕਰਨਾ ਤੇ ਉਸ ਤੋਂ ਬਾਅਦ ਉਹਨਾਂ ਦੇ ਉੱਤੇ ਕਾਰਵਾਈ ਵੀ ਢੁਕਵੀਂ ਕਾਰਵਾਈ ਨਾ ਹੋਣੀ, ਇੱਥੋਂ ਇਹ ਸਾਬਤ ਕਰਦੀ ਆ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਸ਼ਹਿ ਦਿੱਤੀ ਜਾਂਦੀ ਆ ਸਮੇਂ ਦੀਆਂ ਸਰਕਾਰਾਂ ਵੱਲੋਂ ਤੇ ਕੁਝ ਪੋਲੀਟੀਸ਼ੀਅਨਾਂ ਵੱਲੋਂ।
ਇਸੇ ਤਰੀਕੇ ਨਾਲ ਇਹਨਾਂ ਡੇਰੇਦਾਰਾਂ ਨੇ ਗੁਰਬਾਣੀ ਦੇ ਵੀ ਅਰਥਾਂ ਦੇ ਅਨਰਥ ਕੀਤੇ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਇੱਕ ਜਿਹੜੇ ਸਾਡੇ ਸਮਾਜ ਦੇ ਵਿੱਚ ਚਿੱਟੀ ਸਿਉਂਕ ਚਿੰਬੜੀ ਹੋਈ ਆ, ਪਾਠਾਂ ਦੇ ਨਾਮ ਦੇ ਉੱਤੇ ਗੁਰਬਾਣੀ ਦਾ ਘਾਣ ਕਰ ਰਹੇ ਨੇ ਜਿਹੜਾ ਇਹ ਕਦੇ ਕੋਈ ਪਾਠ, ਕਦੇ ਕੋਈ ਪਾਠ, ਕੋਈ ਸੰਪਟ ਪਾਠ। ਅਸੀਂ ਇੱਥੇ ਦੱਸ ਦਈਏ ਕਿ ਗੁਰਬਾਣੀ ਪੜ੍ਹਨੀ ਤੇ ਵਿਚਾਰਨੀ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਦਿੱਤਾ ਸੀ, ਪਰ ਮੂੰਹਾਂ ਦੇ ਉੱਤੇ ਕੱਪੜੇ ਬੰਨ੍ਹ ਕੇ ਤੇ ਪਾਠ ਗੁਣ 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 ਕਰੀ ਜਾਣਾ ਜਾਂ ਪਾਠ ਵਾਲਿਆਂ ਕਮਰਿਆਂ ਦੇ ਵਿੱਚ ਗੁਰੂ ਮਹਾਰਾਜ ਦਾ ਸਰੂਪ ਖੋਲ੍ਹ ਕੇ ਮੂਹਰੇ ਰੱਖਿਆ ਹੋਣਾ ਤੇ ਆਪ ਮੋਬਾਈਲ ਦੇ ਉੱਤੇ ਵੀਡੀਓ ਦੇਖਦੇ ਹੋਣਾ, ਇਸ ਤਰੀਕੇ ਦੀ ਵੀ ਤੁਸੀਂ ਆਹ ਫੋਟੋ ਦੇ ਵਿੱਚ ਦੇਖ ਰਹੇ ਹੋਵੋਗੇ ਘਟਨਾ ਜਿਹੜੀ ਆ। ਇਹ ਮੈਂ ਪਰਸੋਂ ਚੌਥੇ ਇੱਕ ਵੀਡੀਓ ਦੇਖ ਰਿਹਾ ਸੀ, ਉਹਦੇ ਵਿੱਚ ਕਿਸੇ ਘਰ ਦੇ ਵਿੱਚ ਜਾਂ ਕਿਸੇ ਡੇਰੇ ਦੇ ਵਿੱਚ ਪਾਠ ਰੱਖਿਆ ਹੋਇਆ ਤੇ ਜਿਹੜਾ ਗ੍ਰੰਥੀ ਸਿੰਘ ਆ ਉਹ ਮੂੰਹ ਬੰਨ੍ਹ ਕੇ ਆਰਾਮ ਨਾਲ ਬੈਠਾ ਫੋਨ ਦੇਖੀ ਜਾਂਦਾ ਤੇ ਗੁਰੂ ਸਾਹਿਬ ਦਾ ਸਰੂਪ ਮੂਹਰੇ ਆ, ਨਾ ਉਹਨੂੰ ਕੋਈ ਚੌਰ ਸਾਹਿਬ ਕਰ ਰਿਹਾ, ਨਾ ਕੋਈ ਕੁਛ ਕਰ ਰਿਹਾ। ਕਿਸ ਤਰ੍ਹਾਂ ਗੁਰਬਾਣੀ ਦੀ ਬੇਅਦਬੀ ਕੀਤੀ ਜਾ ਰਹੀ ਆ, ਗੁਰੂ ਸਾਹਿਬ ਦੇ ਸਰੂਪ ਦੀ ਬੇਅਦਬੀ ਕੀਤੀ ਜਾ ਰਹੀ ਆ। ਕਿਉਂ ਨਹੀਂ ਬੋਲਦੇ? ਕਿਉਂ ਨਹੀਂ ਬੋਲਦੇ ਰਾਜਨੀਤਿਕ ਲੀਡਰ ਇਹਨਾਂ ਦੇ ਖਿਲਾਫ? ਕਿਉਂ ਨਹੀਂ ਬੋਲਦੀਆਂ ਸਾਡੀਆਂ ਸਿੱਖ ਸੰਸਥਾਵਾਂ? ਕਿਉਂ ਨਹੀਂ ਬੋਲਦੀ ਸ਼੍ਰੋਮਣੀ ਕਮੇਟੀ? ਕਿਉਂ ਨਹੀਂ ਕਾਰਵਾਈ ਕਰਦੀ ਸ਼੍ਰੋਮਣੀ ਕਮੇਟੀ ਇਹਨਾਂ ਉੱਤੇ? ਕੀ ਫਿਰ ਪਿਛਲੇ ਦਿਨਾਂ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਕਿ ਇੱਕ ਇੱਧਰ ਪਟਿਆਲੇ ਦੇ ਕੋਲੇ ਇੱਕ ਬਣਿਆ ਹੋਇਆ ਗੁਰਦੁਆਰਾ, ਜਿਹਨੂੰ ਕੋਈ ਪਰਮੇਸ਼ਵਰ ਦਾ ਦਵਾਰ ਵੀ ਕਹਿੰਦੇ ਆ, ਜੇ ਉਹਨਾਂ ਵੱਲੋਂ ਇਹ ਗੱਲ ਕਹੀ ਜਾਂਦੀ ਆ ਕਿ ਗੁਰਬਾਣੀ ਇਸ ਤਰੀਕੇ ਦੇ ਨਾਲ ਕੀਤਾ ਜਾਂਦਾ ਤਾਂ ਉਹ ਉਹਨਾਂ ਵੱਲੋਂ ਸ਼੍ਰੋਮਣੀ ਕਮੇਟੀ ਦਾ ਵਿਰੋਧ ਕੀਤਾ ਜਾਂਦਾ ਤਾਂ ਅਸੀਂ ਵੀ ਉਹਨਾਂ ਦੇ ਖਿਲਾਫ ਉਸ ਤਰੀਕੇ ਨਾਲ ਭੁਗਤੇ ਸੀ। ਪਰ ਜਦੋਂ ਉਹਨਾਂ ਨੇ ਇਹ ਗੱਲਾਂ ਕਹਿਣੀਆਂ ਸ਼ੁਰੂ ਕੀਤੀਆਂ ਕਿ ਸ਼੍ਰੋਮਣੀ ਕਮੇਟੀ ਇਹਨਾਂ ਡੇਰੇਦਾਰਾਂ ਤੋਂ ਲਿਫਾਫੇ ਲੈਂਦੀ ਆ, ਤਾਂ ਉਦੋਂ ਅਸੀਂ ਵੀ ਕਿਹਾ ਕਿ ਨਹੀਂ, ਇਸ ਤਰੀਕੇ ਥੋੜ੍ਹੀ ਹੋਊਗਾ, ਸ਼੍ਰੋਮਣੀ ਕਮੇਟੀ ਜੇਕਰ ਕਰਦੀ ਆ ਪਰ ਬੋਲੂਗੀ, ਪਰ ਨਹੀਂ ਬੋਲ ਰਹੀ ਸ਼੍ਰੋਮਣੀ ਕਮੇਟੀ, ਇਹਨਾਂ ਡੇਰੇਦਾਰਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਰਹੀ। ਹੁਣ ਤੁਸੀਂ ਸੋਚ ਕੇ ਦੇਖੋ ਕਿ ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜਾ ਵੀਰ ਸਾਡਾ, ਉਹਨੇ ਇੱਕ ਜਗਰਾਉਂ ਦੇ ਲਾਗੇ ਡੇਰੇਦਾਰਾਂ ਨੂੰ ਫੜਿਆ। ਉਹ ਜਿਹੜਾ ਡੇਰੇਦਾਰ ਬਾਬਾ ਉੱਥੇ ਬਣਿਆ ਬੈਠਾ ਵਾ, ਪਹਿਲਾਂ ਤਾਂ ਉਹ ਭਾਂਤ ਭਾਂਤ ਦੇ ਚੋਲੇ ਬਣਾ ਬਣਾ ਪਾਉਂਦਾ ਡਿਜ਼ਾਈਨਾਂ ਵਾਲੇ, ਤੇ ਫਿਰ ਉਹ ਪਤਾ ਹੀ ਨਹੀਂ ਕਿੰਨੀਆਂ ਕੁ ਬੀਬੀਆਂ ਦੀ, ਭੈਣਾਂ ਦੀ ਇੱਜ਼ਤ ਲੁੱਟਦਾ। ਇੱਥੇ ਘਾਟ ਕਿੱਥੇ ਆ? ਘਾਟ ਸਾਨੂੰ ਦੇਖਣੀ ਪਊਗੀ। ਸ਼੍ਰੋਮਣੀ ਕਮੇਟੀ ਦਾ ਕੰਮ ਇਕੱਲਾ ਇਹ ਨਹੀਂ ਹੈਗਾ ਕਿ ਸਕੂਲਾਂ ਕਾਲਜਾਂ ਤੋਂ ਰੁਪਈਏ ਇਕੱਠੇ ਕਰਨੇ। ਸ਼੍ਰੋਮਣੀ ਕਮੇਟੀ ਦਾ ਕੰਮ ਇਹ ਵੀ ਸੀ ਕਿ ਸਮੇਂ-ਸਮੇਂ ਦੇ ਉੱਤੇ ਜਿਹੜੇ ਇਸ ਤਰੀਕੇ ਦੇ ਡੇਰੇਦਾਰ ਨੇ ਇਹਨਾਂ ਉੱਤੇ ਕਾਰਵਾਈ ਕੀਤੀ ਜਾਵੇ। ਸ਼੍ਰੋਮਣੀ ਕਮੇਟੀ ਦੀ ਇਹ ਵੀ ਸੀਗਾ ਕਿ ਪ੍ਰਚਾਰ ਇੰਨਾ ਇੰਨਾ ਕੀਤਾ ਜਾਵੇ, ਸਾਡੇ ਸਿੱਖਾਂ ਦੇ ਪਰਿਵਾਰਾਂ ਨੂੰ ਸਾਂਭਿਆ ਜਾਵੇ, ਸਾਡੇ ਸਿੱਖਾਂ ਦੇ ਪਰਿਵਾਰਾਂ ਦੇ ਬੱਚਿਆਂ ਨੂੰ ਸਾਂਭਿਆ ਜਾਵੇ, ਉਹਨਾਂ ਦੀ ਪੜ੍ਹਾਈ ਦੇਖੀ ਜਾਵੇ, ਸਿੱਖਾਂ ਦੇ ਇਲਾਜ ਦੇਖੇ ਜਾਣ, ਤਾਂ ਕਿ ਉਹ ਇਹਨਾਂ ਡੇਰੇਦਾਰਾਂ ਵੱਲ ਨੂੰ ਜਾਣ ਹੀ ਨਾ।
ਪਰ ਜੇਕਰ ਇਹ ਨਹੀਂ ਹੋਇਆ ਤਾਂ ਲੋਕ ਆਪਣੇ ਦੁੱਖਾਂ ਦਾ ਨਿਵਾਰਨ ਕਰਾਉਣ ਵਾਸਤੇ ਇਹਨਾਂ ਡੇਰੇਦਾਰਾਂ ਦੇ ਵੱਲ ਨੂੰ ਹੋ ਗਏ ਤੇ ਉਹਦਾ ਕਾਰਨ ਇਹੀ ਸੀ ਕਿ ਉਹਨਾਂ ਨੂੰ ਉਹਨਾਂ ਡੇਰੇਦਾਰਾਂ ਵੱਲੋਂ ਇਹ ਵਿਸ਼ਵਾਸ ਦਿਵਾਇਆ ਜਾਂਦਾ ਸੀ ਕਿ ਤੁਹਾਡੀ ਆਹ ਦੁੱਖ ਦੂਰ ਹੋ ਜਾਊਗਾ, ਇੱਥੇ ਆਹ ਕਰਨ ਨਾਲ, ਇੱਥੇ ਆਹ ਦੁੱਖ ਕਰਨ ਦੇ ਨਾਲ ਤੁਹਾਡਾ ਆਹ ਦੁੱਖ ਦੂਰ ਹੋ ਜੂ, ਤੁਹਾਡੀ ਗਰੀਬੀ ਚੱਕੀ ਜਾਊ। ਜਿਸ ਤਰ੍ਹਾਂ ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਕੀਤੀ ਸੀ ਕਿ ਕਿਸ ਤਰ੍ਹਾਂ ਗੁਰੂ ਘਰਾਂ ਦੇ ਆਲੇ ਦੁਆਲੇ ਇਸ ਤਰੀਕੇ ਦੇ ਗੁਟਕੇ ਵੇਚੇ ਜਾਂਦੇ ਨੇ ਕਿ ਆਹ ਪਾਠ ਕਰੋ ਇੱਦਾਂ ਹੋਊਗਾ, ਆਹ ਪਾਠ ਕਰੋ ਤੁਹਾਨੂੰ ਇੱਦਾਂ ਹੋਊਗਾ। ਉਹਦੇ ਵਿੱਚ ਪੰਜਵੇਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਲਈ ਹੋਈ ਸੀ ਤੇ ਉਹਦੇ ਵਿੱਚ ਇੱਕ ਜਗ੍ਹਾ ਤੇ ਇਹ ਵੀ ਲਿਖਿਆ ਸੀ ਕਿ ਕਲੈਣੀ ਇਸਤਰੀ ਤੋਂ ਛੁਟਕਾਰਾ ਪਾਓ, ਜਦ ਕਿ ਸਾਡੇ ਗੁਰੂ ਸਾਹਿਬ ਨੇ ਤਾਂ ਜਿਹੜੀ ਇਸਤਰੀ ਆ ਉਹਨੂੰ ਬਹੁਤ ਵੱਡਾ ਦਰਜਾ ਦਿੱਤਾ ਵਾ। ਤਾਂ ਹੁਣ ਇਹ ਜਿਹੜਾ ਇੱਕ ਡੇਰੇਦਾਰ ਦੇ ਸਾਹਮਣੇ ਆਇਆ ਵਾ, ਆਹ ਤਸਵੀਰ ਤੁਸੀਂ ਦੇਖ ਹੀ ਲਿਓ ਨਾਲ ਲੱਗਦੀ, ਇਹ ਖੁਦ ਅੰਮ੍ਰਿਤਪਾਲ ਮਹਿਰੋਂ ਅਤੇ ਉਸ ਲੜਕੀਆਂ ਦੇ ਸਾਹਮਣੇ ਬੈਠ ਕੇ ਮੰਨਿਆ ਕਿ ਮੈਂ ਇਸ ਤਰੀਕੇ ਦੇ ਨਾਲ ਭੋਰੇ ਦੇ ਵਿੱਚ ਲਿਜਾ ਕੇ ਇਹਨਾਂ ਬੀਬੀਆਂ ਦੇ ਨਾਲ ਇਸ ਤਰੀਕੇ ਨਾਲ ਸੰਬੰਧ ਬਣਾਏ ਨੇ। ਤਾਂ ਸੋਚ ਕੇ ਦੇਖੋ ਇਹਨਾਂ ਡੇਰਿਆਂ ਦੇ ਵਿੱਚ ਜਾਂਦਾ ਕੌਣ ਆ? ਸਾਡੇ ਪੰਜਾਬੀਆਂ ਦੀਆਂ ਧੀਆਂ ਭੈਣਾਂ, ਸਾਡੇ ਗਰੀਬ ਪਰਿਵਾਰ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਲੱਗਦਾ ਕਿ ਸ਼ਾਇਦ ਸਾਡਾ ਇੱਥੋਂ ਕੁਛ ਸਵਰ ਜੂਗਾ, ਸਾਡਾ ਇੱਥੋਂ ਕੁਛ ਸਾਡੇ ਬੱਚਿਆਂ ਦਾ ਬਣ ਜੂਗਾ, ਪਰ ਨਹੀਂ ਬਣ ਰਿਹਾ। ਜਦ ਕਿ ਇਹ ਫਰਜ਼ ਸਾਡਾ ਸਿੱਖ ਸੰਸਥਾਵਾਂ ਦਾ ਸੀਗਾ, ਜਿਹੜੀਆਂ ਵੱਡੀਆਂ ਸਾਡੇ ਸੰਸਥਾਵਾਂ ਨੇ ਜਿਨ੍ਹਾਂ ਦੇ ਵੱਡੇ ਬਜਟ ਆ, ਉਹਨਾਂ ਦਾ ਇਹ ਫਰਜ਼ ਸੀ ਕਿ ਸਾਡੇ ਸਿੱਖਾਂ ਦੇ ਬੱਚਿਆਂ ਨੂੰ, ਸਾਡੇ ਸਿੱਖਾਂ ਦੇ ਲੋਕ, ਸਿੱਖਾਂ ਨੂੰ ਸਾਂਭਿਆ ਜਾਂਦਾ। ਮੈਂ ਹੋਰ ਤੁਹਾਨੂੰ ਇੱਥੇ ਇੱਕ ਚਾਨਣਾ ਪਾ ਦੇਵਾਂ ਕਿਵੇਂ ਲੋਕ ਡੇਰਿਆਂ ਵੱਲ ਨੂੰ ਜਾਂਦੇ ਨੇ। ਲੁਧਿਆਣੇ ਇੱਕ ਜਦੋਂ ਤਾਜਪੁਰ ਰੋਡ 'ਤੇ ਆਪਾਂ ਜਾਂਦੇ ਹਾਂ ਤਾਂ ਉੱਥੇ ਇੱਕ ਬਹੁਤ ਵੱਡਾ ਆਬਾਦੀ ਬੈਠੀ ਆ ਸਿਕਲੀਗਰ ਭਾਈਚਾਰੇ ਦੀ। ਮੈਂ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਉਹ ਸਿਕਲੀਗਰ ਭਾਈਚਾਰਾ ਉਹ ਆ ਜਿਹੜਾ ਗੁਰੂ ਸਾਹਿਬ, ਛੇਵੇਂ ਗੁਰੂ ਸਾਹਿਬ ਤੋਂ ਲੈ ਕੇ ਦਸਵੇਂ ਗੁਰੂ ਸਾਹਿਬ ਤੱਕ ਸ਼ਸਤਰ ਬਣਾ ਕੇ ਦਿੰਦਾ ਰਿਹਾ। ਤਾਂ ਉਹਨਾਂ ਦਾ ਕਾਫੀ ਉੱਥੇ ਆਬਾਦੀ ਸੀ, ਬੱਚਿਆਂ ਨੂੰ ਕੋਈ ਪੜ੍ਹਾ ਨਹੀਂ ਰਿਹਾ ਸੀ, ਗਰੀਬੀ ਸੀ ਬਹੁਤ ਜ਼ਿਆਦਾ। ਉਹ ਜ਼ਿਆਦਾਤਰ ਹੁਣ ਅੱਜ ਕੱਲ੍ਹ ਕੰਮ ਕਰਦੇ ਆ, ਕੋਈ ਚਾਕੂ ਛੁਰੀਆਂ ਬਣਾਉਂਦਾ, ਕੋਈ ਤਾਲੇ ਚਾਬੀਆਂ ਦਾ ਕੰਮ ਕਰਦਾ। ਪਰ ਉਹਨਾਂ ਦੇ ਜੇ ਬੱਚਿਆਂ ਨੂੰ ਨਹੀਂ ਸਾਂਭਿਆ ਗਿਆ, ਜਦੋਂ ਉਹਨਾਂ ਨੂੰ ਸਾਂਭਿਆ ਨਹੀਂ ਗਿਆ, ਤਾਂ ਮੈਂ ਇਹ ਵੀ ਚੀਜ਼ ਦੇਖੀ ਆ ਕਿ ਉਹਨਾਂ ਦੇ ਵਿੱਚੋਂ ਅੱਸੀ ਪਚਾਸੀ ਪਰਸੈਂਟ ਬੱਚਿਆਂ ਨੇ, ਬੰਦਿਆਂ ਨੇ ਅੱਜ ਵੀ ਕੇਸ ਦਾੜ੍ਹੇ ਰੱਖੇ ਹੋਏ ਨੇ ਤੇ ਅੰਮ੍ਰਿਤ ਛਕੇ ਹੋਏ ਨੇ, ਸਿੱਖੀ ਨੂੰ ਬਚਾ ਕੇ ਰੱਖਿਆ ਹੋਇਆ। ਪਰ ਜਦੋਂ ਉਹਨਾਂ ਨੂੰ ਨਹੀਂ ਸਾਂਭਿਆ ਗਿਆ, ਉਹਨਾਂ ਦੇ ਬੱਚਿਆਂ ਨੂੰ ਨਹੀਂ ਸਾਂਭਿਆ ਗਿਆ, ਤਾਂ ਇੱਕ ਡੇਰਾ, ਛੋਟਾ ਜਿਹਾ ਡੇਰਾ ਉਹਨਾਂ ਦੇ ਉਸ ਆਬਾਦੀ ਦੇ ਉਸ ਡੇਰੇ ਦੇ ਵਿੱਚ ਖੁੱਲ੍ਹਦਾ ਵਾ। ਤਾਂ ਹੌਲੀ ਹੌਲੀ ਉਹ ਕੀ ਕਰਦੇ ਆ ਕਿ ਉਹਨਾਂ ਸਿਕਲੀਗਰ ਭਾਈਚਾਰੇ ਦੇ ਬੱਚਿਆਂ ਨੂੰ ਕਹਿੰਦੇ ਆ ਕਿ ਆ ਜਾਓ ਤੁਸੀਂ, ਤੁਹਾਨੂੰ ਅਸੀਂ ਪੜ੍ਹਾਉਂਦੇ ਹਾਂ। ਤਾਂ ਉਹਨਾਂ ਨੂੰ ਹੌਲੀ ਹੌਲੀ ਉੱਥੇ ਫ੍ਰੀ ਪੜ੍ਹਾਉਣ ਲੱਗ ਗਏ। ਹੌਲੀ ਹੌਲੀ ਕਰਦੇ ਕਰਦੇ ਉਹਨਾਂ ਨੇ ਆਪਣੇ ਧਰਮ ਦਾ ਪ੍ਰਚਾਰ ਸ਼ੁਰੂ ਕਰਤਾ। ਤੇ ਅੱਜ ਮੈਨੂੰ ਦੁੱਖ ਹੁੰਦਾ ਦੱਸਦੇ ਹੋਏ ਕਿ ਉੱਥੇ ਉਸ ਆਬਾਦੀ ਦੇ ਵਿੱਚ ਪਚਾਸੀ ਪਰਸੈਂਟ, ਅੱਸੀ ਤੋਂ ਪਚਾਸੀ ਪਰਸੈਂਟ ਜਿਹੜੇ ਨੇ ਉਹ ਉਸ ਡੇਰੇ ਨਾਲ ਜੁੜ ਗਏ ਨੇ, ਉਸ ਡੇਰੇ ਦੇ ਬਾਬੇ ਨੂੰ ਮੰਨਦੇ ਨੇ। ਤਾਂ ਹੁਣ ਇੱਥੇ ਕਸੂਰ ਕਿਹਦਾ?
ਕਿਵੇਂ ਹਿੰਮਤ ਪੈ ਜਾਂਦੀ ਆ ਇੱਦਾਂ ਦੇ ਡੇਰੇਦਾਰਾਂ ਦੀ ਕਿਸੇ ਦੀ ਧੀ, ਕਿਸੇ ਦੀ ਭੈਣ, ਕਿਸੇ ਦੀ ਬੱਚੀ ਦੀ ਇੱਜ਼ਤ ਨੂੰ ਹੱਥ ਪਾਉਣ ਦੀ? ਕਿਉਂ ਸਾਡੀਆਂ ਸਿੱਖ ਸੰਸਥਾਵਾਂ ਜਿਹੜੀਆਂ ਵੱਡੀਆਂ ਨੇ, ਉਹ ਚੁੱਪ ਚਪੀਤੇ ਬੈਠੀਆਂ ਨੇ? ਇਹਨਾਂ ਉੱਤੇ ਸਖਤ ਕਾਰਵਾਈ ਕਰਕੇ ਇਹਨਾਂ ਨੂੰ ਪੰਥ ਚੋਂ ਇਹਨਾਂ ਨੂੰ ਛੇਕਦੀਆਂ ਕਿਉਂ ਨਹੀਂ? ਇਹ ਗੁਰੂ ਸਾਹਿਬ ਦਾ ਸਰੂਪ ਰੱਖਦੇ ਨੇ, ਗੁਰੂ ਸਾਹਿਬ ਦੇ ਨਾਮ ਦੇ ਉੱਤੇ ਡੇਰਾ ਬਣਾਉਂਦੇ ਆ, ਮੁੜ ਕੇ ਠੱਗੀਆਂ ਮਾਰਦੇ ਆ, ਇਸ ਤਰ੍ਹਾਂ ਕੁੜੀ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਨੇ। ਤਾਂ ਹੁਣ ਜੇਕਰ ਕੋਈ ਸਾਡੇ ਵਰਗਾ ਬੋਲਦਾ ਤਾਂ ਫਿਰ ਸਾਨੂੰ ਉਸ ਤਰੀਕੇ ਦਾ ਵਿਰੋਧ ਝੱਲਣਾ ਪੈਂਦਾ ਤੇ ਸਾਨੂੰ ਲੋਕ ਕਮੈਂਟ 'ਚ ਕਹਿ ਦਿੰਦੇ ਨੇ, ਤੂੰ ਪੱਤਰਕਾਰ ਆ, ਪੱਤਰਕਾਰ ਬਣ ਕੇ ਰਹਿ, ਤੂੰ ਕਿਸੇ ਤੋਂ ਪਰਸਨਲ ਕੀ ਲੈਣਾ। ਨਹੀਂ, ਜਿੱਥੇ ਸਾਡੇ ਪੰਜਾਬ ਦੇ ਲੋਕਾਂ ਦਾ, ਸਾਡੇ ਸਿੱਖਾਂ ਦਾ ਨੁਕਸਾਨ ਹੁੰਦਾ ਹੋਊਗਾ, ਉੱਥੇ ਜ਼ਰੂਰ ਬੋਲਾਂਗੇ। ਜਿੰਨਾ ਚਿਰ ਗਲ ਦੇ ਵਿੱਚ ਆਵਾਜ਼ ਆ ਤੇ ਹੱਥ 'ਚ ਕਲਮ ਆ, ਜ਼ਰੂਰ ਬੋਲਾਂਗੇ। ਤਾਂ ਹੁਣ ਗੱਲ ਮੁੜ ਕੇ ਆਵਾਂ ਕਿ ਕਿਸ ਤਰ੍ਹਾਂ ਇੱਕ ਆਹ ਦੇਖੋ ਫੋਟੋ ਹੁਣ, ਜਿਹਦੇ ਵਿੱਚ ਗੁਰੂ ਸਾਹਿਬ ਦਾ ਸਰੂਪ ਖੋਲ੍ਹਿਆ ਹੋਇਆ, ਉਹ ਬੰਦਾ ਮੂੰਹ ਤੇ ਕੱਪੜਾ ਬੰਨਿਆ, ਗੁਣ ਗੁਣ ਕਰਦੇ ਆ ਭਾਵੇਂ, ਤੇ ਗੁਣ ਗੁਣ ਵੀ ਨਹੀਂ ਕਰਦਾ, ਇਹ ਤਾਂ ਵੀਡੀਓ ਦੇਖਣ ਲੱਗਿਆ ਹੈ ਮੋਬਾਈਲ ਦੇ ਉੱਤੇ। ਤੇ ਦੂਸਰੀ ਤਸਵੀਰ ਆਹ ਜਿਹੜੀ ਤੁਹਾਨੂੰ ਦਿਖਾਈ ਆ, ਇਹ ਜਗਰਾਉਂ ਨੇੜੇ ਜਿਹੜਾ ਡੇਰਾ ਬਣਿਆ ਹੋਇਆ ਵਾ, ਜਿੱਥੇ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਮਹਿਰੋਂ ਜਿਹੜਾ ਵਾ ਉਹ ਜਾਂਦਾ। ਤੇ ਉਹ ਤੁਸੀਂ ਸੋਚ ਕੇ ਦੇਖੋ ਕਿੱਥੇ ਤਾਂ ਸਿੱਖ ਸੰਸਥਾਵਾਂ ਸਾਡੀਆਂ ਐਡੀਆਂ ਪਾਵਰਫੁਲ, ਐਡੇ ਐਡੇ ਬਜਟ, ਉਹ ਨਹੀਂ ਹੱਥ ਪਾ ਰਹੀਆਂ ਇਹਨਾਂ ਡੇਰੇਦਾਰਾਂ ਨੂੰ, ਪਰ ਇੱਕ ਵੀਰ ਜਿਹੜਾ ਇਕੱਲਾ ਜਾਂਦਾ, ਇਕੱਲਾ ਜਾ ਕੇ ਉਸ ਡੇਰੇਦਾਰ ਦੇ ਛਿੱਤਰ ਪਰੇਡ ਵੀ ਕਰਦਾ, ਛਿੱਤਰ ਪਰੇਡ ਕਰਕੇ ਫਿਰ ਉਸ ਕੁੜੀਆਂ ਨੂੰ ਸਾਹਮਣੇ ਬਿਠਾਉਂਦਾ ਤੇ ਵੀਡੀਓ ਬਣਾ ਕੇ ਪੁੱਛਦਾ ਕਿ ਹਾਂ, ਤੇਰੇ ਨਾਲ ਇਹਨਾਂ ਨੇ ਕਿੰਨੀ ਵਾਰੀ ਸੰਬੰਧ ਬਣਾਏ, ਕਿੰਨੀ ਤੇਰੀ ਇੱਜ਼ਤ ਲੁੱਟੀ। ਤੇ ਉਸ ਉਹ ਜਿਹੜਾ ਡੇਰੇਦਾਰ ਵਾਲਾ ਬਾਬਾ ਬਣਿਆ ਫਿਰਦਾ ਆਪਣੇ ਆਪ ਨੂੰ, ਉਹ ਵੀ ਦੱਸਦਾ ਕਿ ਮੈਂ ਪੰਦਰਾਂ ਤੋਂ ਵੀਹ ਕੁੜੀਆਂ ਨਾਲ ਹੁਣ ਤੱਕ ਇਸ ਤਰੀਕੇ ਦਾ ਕਰ ਚੁੱਕਿਆ ਵਾਂ। ਤਾਂ ਸੋਚ ਕੇ ਦੇਖੋ, ਪੰਦਰਾਂ ਤੋਂ ਵੀਹ ਦੱਸ ਰਿਹਾ ਵਾ, ਪਰ ਪਤਾ ਨਹੀਂ ਅਣਗਿਣਤ ਹੋਣਗੀਆਂ ਉਹਨਾਂ ਬੱਚੀਆਂ ਨੂੰ, ਉਹਨਾਂ ਬੀਬੀਆਂ ਨੂੰ ਜਿਨ੍ਹਾਂ ਨੇ ਜਿਨ੍ਹਾਂ ਦੇ ਪਰਿਵਾਰਾਂ ਨੇ ਸ਼ਾਇਦ ਇਹ ਸੋਚ ਕੇ ਉੱਥੇ ਗਈਆਂ ਹੋਣਗੀਆਂ ਕਿ ਸ਼ਾਇਦ ਸਾਡੇ ਘਰ ਦੀ ਕੋਈ ਗਰੀਬੀ ਜਾਂ ਕੋਈ ਸਾਡੇ ਘਰ ਦੀ ਮਦਦ ਜਾਂ ਕੋਈ ਸਾਡੇ ਬੱਚੇ ਦਾ ਇਲਾਜ ਹੋ ਜਾਊਗਾ, ਪਰ ਹੋਇਆ ਕੀ, ਉੱਥੇ ਇੱਜ਼ਤ ਲੁੱਟੀ ਗਈ। ਉੱਥੇ ਮੈਂ ਇਸ ਚੀਜ਼ ਦਾ ਕਸੂਰਵਾਰ ਉਹਨਾਂ ਬੀਬੀਆਂ ਭੈਣਾਂ ਨੂੰ ਵੀ ਮੰਨਦਾ ਕਿ ਜਿਹੜੀਆਂ ਗੁਰੂ ਘਰਾਂ ਨੂੰ ਛੱਡ ਕੇ ਇਹੋ ਜਿਹੇ ਪਖੰਡੀ ਡੇਰੇਦਾਰਾਂ ਕੋਲੇ ਜਾਂਦੀਆਂ ਨੇ ਤੇ ਮੁੜ ਕੇ ਆਹ ਕੁਛ ਹੁੰਦਾ, ਮੁੜ ਕੇ ਰੋ ਰੋ ਪਿੱਟ ਪਿੱਟ ਵੀਡੀਓ ਪਾਉਂਦੀਆਂ ਕਿ ਸਾਡੇ ਨਾਲ ਇਸ ਤਰੀਕੇ ਦੀ ਘਟਨਾ ਹੋ ਗਈ ਆ। ਜਦ ਤੱਕ ਤੁਹਾਡੀ ਹਾਮੀ ਨਾ ਹੋਵੇ ਤਾਂ ਕਿਸੇ ਆਦਮੀ ਦੀ ਹਿੰਮਤ ਕਿਸ ਤਰੀਕੇ ਨਾਲ ਪੈ ਜੂਗੀ? ਪਰ ਗੱਲ ਮੋੜ ਘੋੜ ਕੇ ਫਿਰ ਉੱਥੇ ਹੀ ਆਉਂਦੀ ਆ ਕਿ ਇਹਨਾਂ ਡੇਰੇਦਾਰਾਂ ਵੱਲੋਂ ਸਬਜ਼ ਬਾਗ ਦਿਖਾਏ ਜਾਂਦੇ ਨੇ ਕਿ ਤੇਰੇ ਤੇਰੇ ਔਲਾਦ ਹੋ ਜੂ, ਤੇਰੇ ਬੱਚਾ ਹੋ ਜੂ, ਤੇਰੇ ਮੁੰਡਾ ਹੀ ਹੋਊਗਾ, ਤੇਰੇ ਘਰ ਦੇ ਵਿੱਚ ਗਰੀਬੀ ਚੱਕੀ ਜਾਊ, ਤੇਰੀ ਲਾਟਰੀ ਨਿਕਲੂ। ਮਤਲਬ ਲੋਕਾਂ ਨੂੰ ਇਸ ਤਰੀਕੇ ਦੇ ਲਾਲਚ ਦਿੱਤੇ ਜਾਂਦੇ ਨੇ ਕਿ ਇਹ ਬੀਬੀਆਂ, ਚਾਹੇ ਮੈਂ ਪੜ੍ਹੀਆਂ ਲਿਖੀਆਂ ਅਨਪੜ੍ਹ ਹੀ ਕਹਿ ਸਕਦਾ ਹਾਂ, ਪੜ੍ਹੀਆਂ ਲਿਖੀਆਂ ਅੱਜ ਦੀਆਂ, ਪਹਿਲਾਂ ਤਾਂ ਕਹਿੰਦੇ ਵੀ ਅਨਪੜ੍ਹ ਸੀ, ਨਹੀਂ ਪਤਾ ਲੱਗਦਾ ਸੀ, ਪਰ ਇਹ ਪੜ੍ਹੀਆਂ ਲਿਖੀਆਂ ਅਨਪੜ੍ਹ ਬੀਬੀਆਂ ਡੇਰਿਆਂ ਵਿੱਚ ਜਾ ਕੇ ਆਪਣੀ ਇੱਜ਼ਤ ਦੇ ਨਾਲ ਖਿਲਵਾੜ ਕਰਵਾ ਲੈਂਦੀਆਂ ਨੇ। ਤਾਂ ਹੁਣ ਇੱਥੇ ਜ਼ਰੂਰ ਕਮੈਂਟਾਂ ਦੇ ਵਿੱਚ ਕਰਕੇ ਕਮੈਂਟ ਦੱਸਿਓ ਕਿ ਇੱਥੇ ਕਸੂਰ ਕਿਹਦਾ, ਕਿਉਂ ਨਹੀਂ ਇੱਕ ਸਾਡੀਆਂ ਐਡੀਆਂ ਸੰਸਥਾਵਾਂ ਉਸ ਇਹੋ ਜਿਹੇ ਡੇਰੇਦਾਰਾਂ ਨੂੰ ਹੱਥ ਨੱਥ ਪਾਉਂਦੀਆਂ ਤੇ ਕਿੱਥੇ ਇੱਕ ਵੀਰ ਇਕੱਲਾ ਜਾ ਕੇ ਉਸ ਡੇਰੇਦਾਰ ਦੇ ਛਿੱਤਰ ਪਰੇਡ ਵੀ ਕਰਦਾ, ਉਹਦੇ ਤੇ ਪਰਚਾ ਕਰਵਾਉਂਦਾ, ਉਹਨੂੰ ਜੇਲ੍ਹ ਭੇਜਦਾ।
ਤੇ ਉਹ ਬੀਬੀਆਂ ਨੂੰ ਵੀ ਸਾਹਮਣੇ ਲੈ ਕੇ ਆਉਂਦਾ ਜਿਨ੍ਹਾਂ ਦੇ ਨਾਲ ਇਸ ਤਰੀਕੇ ਦਾ ਹੋਇਆ ਵਾ। ਸੋ ਇਹਨਾਂ ਡੇਰਿਆਂ ਨੂੰ ਵਧਣ ਦਾ ਕਾਰਨ ਇਹੀ ਆ ਕਿ ਸਾਡੀਆਂ ਸੰਸਥਾਵਾਂ ਨੇ ਸਾਡੇ ਸਿੱਖਾਂ ਦੇ ਪਰਿਵਾਰਾਂ ਨੂੰ ਸਾਂਭਿਆ ਨਹੀਂ, ਆਪਣੇ ਘਰ ਭਰ ਲਏ, ਚੌਧਰਾਂ ਦੀਆਂ ਭੁੱਖਾਂ ਨੇ, ਕੁਰਸੀਆਂ ਦੀਆਂ ਭੁੱਖਾਂ ਨੇ, ਪਰ ਉਹੋ ਜਿਹੇ ਕਿਰਦਾਰ ਨਹੀਂ ਜਿੱਦਾਂ ਬਾਬਾ ਅਕਾਲੀ ਫੂਲਾ ਸਿੰਘ ਜੀ ਦੇ ਕਿਰਦਾਰ ਸੀ, ਬਾਬਾ ਜੱਸਾ ਸਿੰਘ ਰਾਮਗੜ੍ਹੀਆ, ਬਾਬਾ ਜੱਸਾ ਸਿੰਘ ਆਹਲੂਵਾਲੀਆ, ਭਾਈ ਬਾਬਾ ਚੜ੍ਹਤ ਸਿੰਘ, ਬਾਬਾ ਬਘੇਲ ਸਿੰਘ, ਐਦਾਂ ਦੇ ਕਿਰਦਾਰ ਅੱਜ ਇਹਨਾਂ ਚੋਂ ਖਤਮ ਹੋ ਚੁੱਕੇ ਨੇ। ਭਾਵੇਂ ਕਿ ਇਹ ਤਖਤਾਂ ਜਾਂ ਕੁਰਸੀਆਂ ਦੇ ਉੱਤੇ ਬੈਠੇ ਨੇ, ਪਰ ਸਾਨੂੰ ਸਮਝ ਤੋਂ ਬਾਹਰ ਆ ਕਿ ਇਹ ਇਹਨਾਂ ਡੇਰੇਦਾਰਾਂ ਨੂੰ ਹੱਥ ਕਿਉਂ ਨਹੀਂ ਪਾਉਂਦੇ। ਫਿਰ ਜਦੋਂ ਨਹੀਂ ਹੱਥ ਪਾਉਂਦੇ ਤਾਂ ਫਿਰ ਰਣਜੀਤ ਸਿੰਘ ਢੱਡਰੀਆਂ ਵਾਲੇ ਵਰਗੇ ਲੋਕਾਂ ਨੂੰ ਸੱਚ ਕਹਿੰਦੇ ਜਾਪਦੇ ਆ, ਕਿਉਂਕਿ ਉਹ ਇਹੀ ਗੱਲ ਅੱਜ ਤੋਂ ਚਾਰ ਪੰਜ ਸਾਲ ਛੇ ਸਾਲ ਪਹਿਲਾਂ ਦਾ ਰੌਲਾ ਪਾ ਰਿਹਾ ਕਿ ਇਹ ਡੇਰੇਦਾਰਾਂ ਤੋਂ ਲਿਫਾਫੇ ਲੈਂਦੇ ਆ, ਤਾਂ ਉਹਨਾਂ ਦੇ ਖਿਲਾਫ ਇਹ ਬੋਲਦੇ ਨਹੀਂ ਹੈਗੇ। ਭਾਵੇਂ ਕਿ ਅਸੀਂ ਇਹ ਗੱਲ ਨਹੀਂ ਕਹਿੰਦੇ ਕਿ ਲਿਫਾਫੇ ਲੈਂਦੇ ਜਾਂ ਨਹੀਂ ਲੈਂਦੇ, ਪਰ ਜੇਕਰ ਬੋਲਦੇ ਨਹੀਂ ਤਾਂ ਫਿਰ ਸ਼ੱਕ ਆ ਜਿਹੜਾ ਉਹ ਯਕੀਨ ਦੇ ਵਿੱਚ ਬਦਲਦਾ ਕਿ ਇੱਕ ਆਮ ਜਿਹੇ ਮੁੰਡੇ ਜਾ ਕੇ ਉਸ ਡੇਰੇਦਾਰ ਦੇ ਛਿੱਤਰ ਪਰੇਡ ਵੀ ਕਰਦੇ ਆ, ਪਰਚਾ ਵੀ ਕਰਾਉਂਦੇ ਆ, ਪਰ ਇਹਨਾਂ ਕੋਲ ਐਡੀ ਵੱਡੀ ਪਾਵਰ ਹੋਣ, ਐਡੀ ਵੱਡੀ ਸੰਸਥਾ ਹੋਵੇ, ਪਰ ਇਹ ਕਾਰਵਾਈ ਨਹੀਂ ਕਰਾਉਂਦੇ। ਤੇ ਸਾਡਾ ਸ਼੍ਰੋਮਣੀ ਕਮੇਟੀ ਦਾ ਇੰਨਾ ਵੱਡਾ ਬਜਟ ਹੋਣ ਦੇ ਬਾਵਜੂਦ ਸਿੱਖਾਂ ਦਾ ਬੱਚਿਆਂ ਦੇ ਲਈ ਫ੍ਰੀ ਪੜ੍ਹਾਉਣ ਦੇ ਲਈ ਕੋਈ ਸਕੂਲ ਨਹੀਂ, ਸਿੱਖਾਂ ਦੇ ਲੋਕ ਬੱਚਿਆਂ ਦੇ ਜਾਂ ਬੰਦਿਆਂ ਦਾ ਇਲਾਜ ਕਰਾਉਣ ਦੇ ਲਈ ਕੋਈ ਫ੍ਰੀ ਹਸਪਤਾਲ ਨਹੀਂ, ਕੋਈ ਕਾਲਜ ਨਹੀਂ ਸਾਡੇ ਕੋਲੇ, ਤਾਂ ਫਿਰ ਅਸੀਂ ਕਿਉਂ ਮਜਬੂਰ ਲੋਕੀ ਹੋਣਗੇ ਹੋਣਗੇ ਡੇਰੇਦਾਰਾਂ ਵੱਲ ਨੂੰ, ਜਿ- ਜਿਨ੍ਹਾਂ ਦੇ ਡੇਰਿਆਂ ਦੇ ਵਿੱਚ ਲੋਕਾਂ ਦੇ ਬੱਚਿਆਂ ਦੀਆਂ ਪੜ੍ਹਾਈਆਂ ਵੀ ਫ੍ਰੀ ਨੇ, ਉਹਨਾਂ ਦਾ ਇਲਾਜ ਵੀ ਫ੍ਰੀ ਆ, ਤਾਂ ਉਹਨਾਂ ਨੇ ਫਿਰ ਉਹਨਾਂ ਡੇਰਿਆਂ ਵੱਲ ਨੂੰ ਜਾਣਾ ਹੀ ਆ। ਤਾਂ ਸਾਨੂੰ ਕਿਤੇ ਇਹ ਨਾ ਕਿਤੇ ਇਹ ਸਾਜ਼ਿਸ਼ ਲੱਗਦੀ ਆ ਕਿ ਜਾਣ ਬੁੱਝ ਕੇ ਸਿੱਖਾਂ ਨੂੰ ਦਰਕਿਨਾਰ ਕਰ ਦਿਓ ਤੇ ਡੇਰਿਆਂ ਨੂੰ ਆਪੀ ਪ੍ਰਫੁੱਲਤ ਡੇਰੇ ਹੋ ਜਾਣਗੇ। ਤੇ ਲਾਸਟ ਵਿੱਚ ਮੈਂ ਇੱਕ ਆਹ ਫੋਟੋ ਤੁਹਾਨੂੰ ਦਿਖਾਉਣਾ, ਇਹਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਕੁਝ ਟੀਚਰ ਜਿਹੜੇ ਨੇ ਉਹਨਾਂ ਨੂੰ ਰਾਸ਼ਟਰਪਤੀ ਵੱਲੋਂ ਸਨਮਾਨਿਤ ਕੀਤਾ ਗਿਆ। ਤਾਂ ਦੇਖੋ ਇਸ ਟੀਚਰ ਦੇ ਜਿਹੜੀ ਕੱਪੜੇ ਪਾਏ ਹੋਏ ਨੇ, ਉਹ ਸਰਸੇ ਵਾਲੇ ਸਾਧ ਆ ਜਿਹੜਾ, ਉਹਦੇ ਇੱਕ ਯੂਨੀਫਾਰਮ ਦਿੱਤੀ ਹੋਈ ਸੀ ਉਹਨੇ, ਉਹ ਪਾ ਕੇ ਗਿਆ ਐਡੇ ਵੱਡੇ ਮੰਚ ਦੇ ਉੱਤੇ। ਕੀ ਉਸ ਦੇ ਕੋਲੇ ਕੋਈ ਕੱਪੜੇ ਨਹੀਂ ਸੀ? ਕੀ ਉੱਥੇ ਉਹਨੂੰ ਰੋਕਣ ਵਾਲਾ ਕੋਈ ਨਹੀਂ ਸੀ? ਤਾਂ ਫਿਰ ਇੱਥੇ ਕੀ ਕਹੀਏ ਕਿ ਉਸ ਉਸ ਜਿਹੜਾ ਉੱਥੇ ਸਟੇਜ ਸੀ ਜਾਂ ਉਹ ਸਾਰਾ ਮੈਨੇਜਮੈਂਟ ਸੀ ਉੱਥੇ, ਉਹਨੂੰ ਕਿਸੇ ਨੇ ਰੋਕਿਆ ਨਹੀਂ ਕਿ ਇਹ ਗਲਤ ਹੈ? ਉਸ ਬਲਾਤਕਾਰ ਦੇ ਤੇ ਮਰਡਰ ਦੇ ਪਰਚੇ ਦੇ ਵਿੱਚ, ਕੇਸ ਦੇ ਵਿੱਚ ਅੰਦਰ ਇੱਕ ਸਜ਼ਾ ਯਾਫਤਾ ਬੰਦਾ ਜਿਹਨੇ ਜਿਹਦੇ ਡੇਰੇ ਨਾਲ ਉਹ ਜੁੜਿਆ ਹੋਇਆ, ਤਾਂ ਉਹ ਉਸ ਤਰੀਕੇ ਦੀ ਵਰਦੀ ਉੱਥੇ ਪਾ ਕੇ ਜਾਂਦਾ ਵਾ।
ਜਿਹੜੇ ਉਹ ਉਹਨਾਂ ਵੱਲੋਂ ਕਿਹਾ ਜਾਂਦਾ ਹੁੰਦਾ ਕਿ ਸਾਡੇ ਇਹ ਸੇਵਾਦਾਰ ਆ, ਜਿਹੜੇ ਸਾਡੇ ਪਚ ਭੰਗੀ ਦਾਸ ਨੇ, ਪਤਾ ਨਹੀਂ, ਹਾਂ ਭੰਗੀ ਦਾਸ ਨੇ, ਉਹਨਾਂ ਦੀ ਇਹ ਯੂਨੀਫਾਰਮਾਂ ਤੋਂ ਭੰਗੀ ਦਾਸ ਵਾਲੀ ਯੂਨੀਫਾਰਮ ਪਾ ਕੇ ਉੱਥੇ ਗਿਆ। ਤੇ ਸਾਡੇ ਮੂੰਹ ਟੁੱਟ ਜਾਣ, ਸਾਡਾ ਕੋਈ ਪੰਜਾਬ ਦਾ ਬੁੱਧੀਜੀਵੀ ਨਹੀਂ ਬੋਲਿਆ, ਸਾਡੇ ਕੋਈ ਸਿੱਖ ਸੰਸਥਾਵਾਂ ਦਾ ਵੱਡਾ ਕੋਈ ਆਗੂ ਨਹੀਂ ਬੋਲਿਆ, ਸਾਡੇ ਲੀਡਰ ਨਹੀਂ ਬੋਲੇ, ਸਾਡੇ ਉੱਥੇ ਸਾਡੀਆਂ ਸਿੱਖ ਸੰਸਥਾਵਾਂ ਦੇ ਵੱਡੇ ਆਗੂ ਨਹੀਂ ਬੋਲੇ, ਤਾਂ ਕਿਉਂ ਨਾ ਲੋਕ ਫਿਰ ਉੱਧਰ ਨੂੰ ਜਾਣ? ਸੋ ਇਹਨੇ ਡੇਰੇਦਾਰਾਂ ਦਾ ਖਹਿੜਾ ਛੱਡੋ। ਅਸੀਂ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਡੇਰੇਦਾਰਾਂ ਦਾ ਖਹਿੜਾ ਛੱਡੋ। ਆਖਰ ਦੇ ਵਿੱਚ ਇਹੀ ਗੱਲ ਕਹੂੰਗਾ ਕਿ ਜਿਹਨੂੰ ਗੁਰੂ ਨਾਨਕ ਮਹਾਰਾਜ ਦੇ ਦਰ ਤੋਂ ਕੁਛ ਨਹੀਂ ਮਿਲਿਆ ਤਾਂ ਉਹਨੂੰ ਦੁਨੀਆ ਤੇ ਕਿਸੇ ਤੋਂ ਵੀ ਨਹੀਂ ਮਿਲਣਾ। ਉਹ ਚਾਹੇ ਕੋਈ ਡੇਰੇ ਤੇ ਚਲੇ ਜਾਵੇ, ਚਾਹੇ ਕਿਤੇ ਵੀ ਚਲੇ ਜਾਵੇ, ਉਹਨੂੰ ਨਹੀਂ ਮਿਲਣਾ। ਤਾਂ ਸੋ ਦੋਸਤੋ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤਾਂ ਕਿ ਜਿਹੜੇ ਲੋਕ ਸਾਡੇ ਭੋਲੇ ਭਾਲੇ ਜਾਂ ਵਿਚਾਰੇ ਮਜਬੂਰ ਇੰਨੇ ਡੇਰੇਦਾਰਾਂ ਦੇ ਵਿੱਚ ਆਪਣੀਆਂ ਬੱਚੀਆਂ, ਆਪਣੀਆਂ ਭੈਣਾਂ, ਆਪਣੀਆਂ ਪਤਨੀਆਂ ਨੂੰ ਭੇਜਦੇ ਆ, ਉਹ ਬੰਦ ਹੋਵੇ ਤੇ ਇਹਨਾਂ ਡੇਰੇਦਾਰਾਂ ਦਾ ਜਿਹੜਾ ਕੁੱਤ ਕਲੇਸ਼ ਆ, ਜਿਹੜਾ ਗੰਦ ਪਾਇਆ ਹੋਇਆ ਇਹਨਾਂ ਨੇ, ਇਹ ਖਤਮ ਹੋਵੇ। ਧੰਨਵਾਦ।